ਸਾਨੂੰ ਇੱਥੇ ਸਮਝਾਇਆ ਗਿਆ ਵਾ ਕਿ ਆਪਣਾ ਹੱਥ ਜੇ ਅਸੀਂ ਇੱਦਾਂ ਕਰਾਂਗੇ, ਨਾ ਕਰੋ, ਹੈ ਨਾ। ਯਾਨੀ ਕਿ ਕਿਸੇ ਤੋਂ ਮੰਗਣ ਡੇ ਹਾਂ ਅਤੇ ਆਪਣਾ ਹੱਥ ਇੱਦਾਂ ਕਰੋ ਜਾਂ ਕਿ ਕਿਸੇ ਨੂੰ ਚੀਜ਼ਾਂ ਦੇਣ ਡੇ ਆ ਨਾ, ਖਾਣਾ ਦੇਣ ਡੇ ਵਗੈਰਾ ਵਗੈਰਾ। ਪਰ ਉਹਦੇ ਥਾਂ 'ਤੇ ਜੇ ਅਸੀਂ ਇੱਦਾਂ ਕਰੀਏ ਕਿ ਕਰਨਾ ਅਸੀਂ ਤਾਂ ਇੱਦਾਂ ਹੀ ਆ ਹੱਥ, ਪਰ ਉਹਦੇ ਥਾਂ 'ਤੇ ਅਸੀਂ ਇਸ ਬ੍ਰਹਿਮੰਡ ਨੂੰ ਆਗਿਆ ਦੇਣੀ ਆ, ਉਹਦੇ ਕੋਲੋਂ ਮੰਗਣਾ ਨਹੀਂ ਆ ਵੀ ਮੇਰੇ ਕੋਲ ਆਹ ਚੀਜ਼ ਆ ਜੇ, ਪੈਸੇ ਆ ਜੇ, ਸਭ ਕੁਝ ਆ ਜੇ। ਨਹੀਂ ਨਹੀਂ, ਉਹਨੂੰ ਆਗਿਆ ਦੇਣੀ ਆ। ਇੱਦਾਂ ਕਰਕੇ ਆਗਿਆ ਦੇਣੀ ਆ ਕਿ ਮੈਨੂੰ ਮੈਂ ਜਿਹੜਾ ਪਿਆਰ ਆ ਬ੍ਰਹਿਮੰਡ ਦੇ ਅੰਦਰ, ਉਹਨੂੰ ਆਗਿਆ ਦਿੰਦਾ ਵਾਂ ਕਿ ਮੇਰੇ ਅੰਦਰ ਆਵੇ। ਉਹ ਜਿਹੜੀ ਖੁਸ਼ੀ ਆ, ਸ਼ਾਂਤੀ ਆ, ਉਹਦੀ ਆਗਿਆ ਵੀ ਮੈਂ ਦਿੰਦਾ, ਅਲੋ ਕਰਦਾ ਵਾਂ ਇਸ ਯੂਨੀਵਰਸ ਨੂੰ, ਬ੍ਰਹਿਮੰਡ ਨੂੰ। ਅਤੇ ਫਿਰ ਇਹ ਬ੍ਰਹਿਮੰਡ ਨੇ ਆਪਣੇ ਆਪ ਹੀ ਉਹ ਸਭ ਕੁਛ ਸਾਡੇ ਕੋਲ ਆਉਣਾ ਸ਼ੁਰੂ ਹੋ ਜਾਣਾ। ਜਿਵੇਂ ਸਾਨੂੰ ਸਾਨੂੰ ਅੰਦਰੋਂ ਉੱਚਾ ਚੁੱਕਣ ਦੇ ਲਈ ਚੇਤਨਾ ਦੇ ਵਿੱਚ ਉਹਦੇ ਲਈ ਗਿਆਨ ਸਾਡੇ ਕੋਲ ਆਏ, ਸੱਚਾ ਗੁਰੂ ਸਾਡੇ ਕੋਲ ਆਏ, ਇਸ ਤਰ੍ਹਾਂ ਫਿਰ ਬ੍ਰਹਿਮੰਡ ਨੇ ਉਹ ਸਭ ਕੁਝ ਸਾਡੇ ਕੋਲ ਘੱਲਣਾ ਸ਼ੁਰੂ ਕਰ ਦੇਣਾ। ਪਰ ਸਾਨੂੰ ਨਾ ਉਹ ਆਗਿਆ ਦੇਣੀ ਪੈਣੀ ਆ, ਉਹ ਮੰਗਣ ਦੀ ਜ਼ਰੂਰਤ ਨਹੀਂ ਆ। ਸਾਨੂੰ ਇਹ ਤਾਂ ਸਮਝਾਇਆ ਗਿਆ ਵੀ ਮੰਗਦੇ ਰਹੀਏ, ਹੈ ਨਾ। ਜਦੋਂ ਹੀ ਮੰਗਦੇ ਹਾਂ ਤਾਂ ਬ੍ਰਹਿਮੰਡ ਨੂੰ ਇੱਦਾਂ ਲੱਗਦਾ ਵਾ, ਅੱਛਾ ਅੱਛਾ ਇਹ ਚੀਜ਼ ਕੋਈ ਮੰਗਣ ਡਿਆ ਵਾ, ਇਹਦਾ ਮਤਲਬ ਵੀ ਇਹਦੇ ਕੋਲ ਪਹਿਲਾਂ ਨਹੀਂ ਹੈਗੀ, ਹੈ ਨਾ। ਅਸੀਂ ਮੰਗਦੇ ਤਾਂ ਉਹ ਚੀਜ਼ ਜਿਹੜੀ ਸਾਡੇ ਕੋਲ ਪਹਿਲਾਂ ਨਹੀਂ ਹੈਗੀ, ਪਰ ਅਸੀਂ ਮੰਗਣਾ ਨਹੀਂ ਆ। ਸਭ ਕੁਝ ਪਹਿਲਾਂ ਹੀ ਹੈਗਾ ਵਾ, ਕਿਉਂਕਿ ਸਾਰੇ ਸਾਰਾ ਬ੍ਰਹਿਮੰਡ ਤਾਂ ਅਸੀਂ ਖੁਦ ਹੀ ਹਾਂ। ਅਤੇ ਅਸੀਂ ਖੁਦ ਹੀ ਹਾਂ ਤਾਂ ਬ੍ਰਹਿਮੰਡ ਤੋਂ ਮੰਗਣ ਦੀ ਕੀ ਜ਼ਰੂਰਤ ਆ? ਫਿਰ ਬਸ ਅਸੀਂ ਬ੍ਰਹਿਮੰਡ ਨਾਲ ਜਿਹੜਾ ਕਨੈਕਸ਼ਨ ਟੁੱਟਾ ਪਿਆ ਵਾ, ਉਹਦੇ ਕਰਕੇ ਉਸ ਨੂੰ ਅਸੀਂ ਆਗਿਆ ਦੇਣੀ ਆ ਬ੍ਰਹਿਮੰਡ ਨੂੰ ਵੀ ਮੈਂ ਹੁਣ ਤਿਆਰ ਹਾਂ, ਉਸ ਪਿਆਰ ਦੇ ਲਈ ਤਿਆਰ ਹਾਂ, ਉਸ ਖੁਸ਼ੀ, ਸ਼ਾਂਤੀ ਜੋ ਆਪਣੀ ਧਰਤੀ 'ਤੇ ਸ਼ਿਫਟ ਹੋਣ ਡਿਆ ਉਹਦੇ ਲਈ ਮੈਂ ਤਿਆਰ ਹਾਂ। ਮੈਨੂੰ ਬਸ ਸੱਚਾ ਗਿਆਨ ਆਵੇ, ਮਿਲਾਵਟੀ ਵਾਲਾ ਨਾ ਆਵੇ। ਫਿਰ ਇਸ ਬ੍ਰਹਿਮੰਡ ਨੇ ਉੱਦਾਂ ਹੀ ਕਰਨਾ ਸ਼ੁਰੂ ਕਰ ਦੇਣਾ। ਸ਼ੁਰੂਆਤ ਸਾਨੂੰ ਖੁਦ ਤੋਂ ਹੀ ਕਰਨੀ ਪੈਣੀ ਹੈ। ਧੰਨਵਾਦ।